ਮਹੱਲੇ ਵਾਲਿਆਂ ਵੱਲੋਂ ਜਿਹੜੀ ਕਿ ਸ਼ਿਕਾਇਤ ਦਰਜ ਕੀਤੀ ਗਈ ਸੀ, ਟ੍ਰੈਫਿਕ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਥੇ ਮਹੱਲੇ ਵਾਲੇ ਪਰੇਸ਼ਾਨ ਨੇ ਤੇ ਅ, ਜਿਹੜੀ ਕਿ ਗੱਡੀਆਂ ਚੌਂਕਾਂ 'ਚ ਲਾ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਗੱਡੀਆਂ ਵਾਲੇ ਨੇ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੁੰਦਾ ਵੈ ਕਿ ਗੱਡੀਆਂ ਇਹ ਕਿਹਦੀਆਂ ਗੱਡੀਆਂ ਨੇ ਤੇ ਕੌਣ ਇਹਦਾ ਮਾਲਿਕ ਹੈ। ਇੱਥੇ ਸ਼ਾਮ ਦੇ ਵਕਤ ਜਿਹੜਾ ਕੀ ਹੈ ਹੈਵੀ ਟ੍ਰੈਫਿਕ ਜਾਮ ਇੱਥੇ ਲੱਗ ਜਾਂਦਾ ਵੈ, ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਕੀ ਹੈ ਕਰਨਾ ਪੈਂਦਾ ਵੈ।
ਦੋ ਵਾਰੀ ਮੈਂ ਖੁਦ ਇੰਚਾਰਜ ਆ ਕੇ ਇਹਨਾਂ ਨੂੰ ਵਾਰਨਿੰਗ ਦੇ ਕੇ ਗਿਆ ਵੀ ਕਾਈਂਡਲੀ ਤੁਸੀਂ ਨਾ ਰੋਡ ਦੇ ਉੱਤੇ ਗੱਡੀਆਂ ਨਾ ਖੜੋ।
ਜੀ।
ਇਹਨਾਂ ਨੇ ਪ- ਮੇਰੇ ਮਤਲਬ ਪਹਿਲਾਂ ਜਦੋਂ ਪਹਿਲੀ ਫਸਟ ਵਾਰੀ ਮੈਂ ਆਇਆ, ਇਹਨਾਂ ਨੂੰ ਸਾਰਿਆਂ ਨੂੰ ਮੈਂ ਬਰੀਫ ਕੀਤਾ ਵੀ ਤੁਹਾਡੇ ਕੋਲ ਜੇ ਪਾਰਕਿੰਗ ਦੀ ਪ੍ਰੋਬਲਮ ਹੈਗੀ ਹੈ ਕਿਤੇ ਸਿਵਲ ਹਸਪੀਟਲ ਉਹਦੇ ਨੇੜੇ ਲਾ ਦਿਆ ਕਰੋ।
ਜੀ।
ਉਸ ਤੋਂ ਬਾਅਦ ਇਹਨੇ ਐਕਸੈਪਟ ਕਰ ਲਿਆ।
ਜੀ।
ਉਹ ਤਿੰਨ ਦਿਨਾਂ ਬਾਅਦ ਫਿਰ ਇਹਨੇ ਲੋਕ ਮਹੱਲੇ ਵਾਲਿਆਂ ਨੇ ਕੰਪਲੇਂਟ ਕਰਤੀ ਵੀ ਸਾਨੂੰ ਬੜੀ ਦਿੱਕਤ ਆਉਂਦੀ ਆ।
ਜੀ।
ਫਿਰ ਇਹਨਾਂ ਨੂੰ ਅਸੀਂ ਸਮਝਾਇਆ ਵੀ ਪਲੀਜ਼ ਤੁਸੀਂ ਯਾਰ ਨਾ ਗੱਡੀਆਂ ਲਾਇਆ ਕਰੋ।
ਜੀ।
ਅੱਜ ਇਹਨਾਂ ਦੀ ਚੌਥੀ ਕੰਪਲੇਂਟ ਹੋ ਗਈ।
ਜੀ।
ਅੱਜ ਫਿਰ ਇਹਨਾਂ ਦੇ Challan ਕਰਨ ਲੱਗੇ ਜਿੰਨੀਆਂ ਗੱਡੀਆਂ ਰੋਂਗ ਪਾਰਕਿੰਗ ਖੜੀਆਂ। ਕੋਈ ਵੀ ਹੈ ਨਾ, ਕਾਨੂੰਨ ਸਾਰਿਆਂ ਲਈ ਬਰਾਬਰ ਆ ਇੱਥੇ, ਚਾਹੇ ਗਰੀਬ ਆ ਚਾਹੇ ਅਮੀਰ ਆ। ਅਸੀਂ ਜਿਹਦਾ ਵੀ Challan ਕਰਦੇ ਆ, ਬਕਾਇਦਾ ਉਹਦੀ ਫੋਟੋ ਫੋਟੋਜ਼ ਵਗੈਰਾ ਕਰਦੇ ਆ ਗੱਡੀ ਦੀ। ਕੱਲ ਨੂੰ ਅਗਲਾ ਇਹ ਨਹੀਂ ਕਹਿ ਸਕਦਾ ਜੀ ਮੇਰੇ ਨਾਲ ਕੋਈ ਧੱਕਾ ਹੋਇਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੋਮਬਰੀ। ਚੌਂਕਾਂ 'ਚ ਲਾਈਆਂ ਗੱਡੀਆਂ, ਪੰਜਾਬ ਪੁਲਿਸ ਨੇ ਕੱਟੇ Challan। ਤਸਵੀਰਾਂ ਹੈ, ਤਸਵੀਰਾਂ ਸ਼ਿਵਾਜੀ ਨਗਰ ਦੀਆਂ ਨੇ, ਜਿੱਥੇ ਕਿ ਲੋਕ ਜਿਹੜੇ ਕੀ ਹੈ ਚੌਂਕਾਂ 'ਚ ਜਿਹੜੇ ਗੱਡੀਆਂ ਲਾ ਕੇ ਆਪਣੇ ਆਪਣੇ ਘਰੇ ਚੱਲ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਹੁੰਦਾ। ਮਹੱਲੇ ਵਾਲੇ ਬੜੇ ਪਰੇਸ਼ਾਨ ਸਨ ਇਸ ਇਸ ਗੱਲ ਤੋਂ ਕਿ ਲੋਕ ਜਿਹੜੇ ਨੇ ਅਵੈਧ ਜਿਹੜੇ ਕਿ ਗੱਡੀਆਂ ਇੱਥੇ ਲਾ ਜਾਂਦੇ ਨੇ, ਅ, ਕੋਈ ਵੀ ਇੱਥੇ ਅ, ਕੰਟੈਕਟ ਨੰਬਰ ਨਹੀਂ ਹੁੰਦਾ ਤੇ ਲੋਕ ਜਿਹੜੇ ਖੱਜਲ ਖੁਆਰ ਹੁੰਦੇ ਨੇ ਤੇ ਤਸ- ਤੇ ਸ਼ਾਮ ਵਕਤ ਜਿਹੜਾ ਕਿ ਇੱਥੇ ਹੈਵੀ ਟ੍ਰੈਫਿਕ ਲੱਗ ਜਾਂਦਾ, ਭਾਰੀ ਸੰਖਿਆ ਦੇ ਵਿੱਚ ਜਿਹੜਾ ਕੀ ਹੈ ਭੀੜ ਲੱਗ ਜਾਂਦੀ ਹੈ ਤੇ ਆਵਾਜਾਵਾ ਜਿਹੜੀ ਕੀ ਹੈ ਇੱਥੋਂ ਹੁੰਦੀ ਰਹਿੰਦੀ ਹੈ ਵਪਾਰੀਆਂ ਦੀ ਤੇ ਅ, ਹੋਰ ਵੀ ਈ ਰਿਕਸ਼ਾ ਦੀ ਤੇ ਜਿਹੜੇ ਕਿ ਟਰੱਕ, ਛੋਟੇ ਹਾਥੀ ਜਿਹੜੇ ਕਿ ਇੱਥੋਂ ਹੀ ਲੰਘਦੇ ਨੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੀਸੀਆਰ ਤੇ ਟ੍ਰੈਫਿਕ ਇੰਚਾਰਜ ਜਿਹੜੇ ਨੇ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਮੌਕੇ ਤੇ ਜਿਹੜੇ ਕਿ ਗੱਡੀਆਂ ਖੜੀਆਂ ਨੇ ਉਹਨਾਂ ਦਾ Challan ਜਿਹੜਾ ਕੀ ਹੈ ਕੀਤਾ ਜਾ ਰਿਹਾ ਵੈ। ਮਹੱਲੇ ਵਾਲਿਆਂ ਵੱਲੋਂ ਜਿਹੜੀ ਕੀ ਹੈ ਸ਼ਿਕਾਇਤ ਦਰਜ ਕੀਤੀ ਗਈ ਸੀ, ਟ੍ਰੈਫਿਕ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਥੇ ਮਹੱਲੇ ਵਾਲੇ ਪਰੇਸ਼ਾਨ ਨੇ ਤੇ ਅ, ਜਿਹੜੀ ਕਿ ਗੱਡੀਆਂ ਚੌਂਕਾਂ 'ਚ ਲਾ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਗੱਡੀਆਂ ਵਾਲੇ ਨੇ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੁੰਦਾ ਵੈ ਕਿ ਗੱਡੀਆਂ ਇਹ ਕਿਹਦੀਆਂ ਗੱਡੀਆਂ ਨੇ ਤੇ ਕੌਣ ਇਹਦਾ ਮਾਲਿਕ ਹੈ। ਇੱਥੇ ਹੀ ਮੌਕੇ ਤੇ ਜਿਹੜੀ ਕੀ ਹੈ Chowk ਦੇ ਵਿੱਚ ਗੱਡੀਆਂ ਲਾ ਕੇ ਆਪਣੇ ਆਪਣੇ ਘਰ ਚੱਲ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਸ਼ਾਮ ਦੇ ਵਕਤ ਜਿਹੜਾ ਕੀ ਹੈ ਹੈਵੀ ਟ੍ਰੈਫਿਕ ਜਾਮ ਇੱਥੇ ਲੱਗ ਜਾਂਦਾ ਵਾ, ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਕੀ ਹੈ ਕਰਨਾ ਪੈਂਦਾ ਵਾ। ਤੇ ਹੁਣ ਤਸਵੀਰਾਂ ਜਿਹੜੀਆਂ ਨੇ ਇਹ ਸ਼ਿਵਾਜੀ ਨਗਰ ਦੀਆਂ ਨੇ, Ludhiana ਦੇ ਸ਼ਿਵਾਜੀ ਨਗਰ ਦੀਆਂ ਨੇ, ਜਿੱਥੇ ਕਿ ਮੌਕੇ ਤੇ ਆ ਕੇ ਪੰਜਾਬ ਪੁਲਿਸ ਟ੍ਰੈਫਿਕ ਨੇ ਜਿਹੜਾ ਕੀ ਹੈ ਇੱਥੇ Challan ਕੱਟਣੇ ਜਿਹੜੇ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਇੱਕ ਕਰਕੇ ਮਾਲਕਾਂ ਨੂੰ ਜਿਹੜਾ ਕਿ ਫੋਨ ਕੀਤੇ, ਜਿਨ੍ਹਾਂ ਦੀ ਵੀ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਦਾ ਜਿਹੜਾ ਕਿ ਮੌਕੇ ਤੇ Challan ਕੀਤਾ। ਗੱਲਬਾਤ ਕਰਾਂਗੇ ਇੰਚਾਰਜ ਟ੍ਰੈਫਿਕ ਆਫੀਸਰ ਦੇ ਨਾਲ ਕਿ ਮੌਕੇ ਦੇ Challan ਕੱਟੇ ਜਾ ਰਹੇ ਆ, ਕਾਹਦੇ Challan ਕੱਟੇ ਜਾ ਰਹੇ ਆ। ਅ, ਸਰ, ਅ, ਅੱਜ ਸ਼ਿਵਾਜੀ ਨਗਰ ਦੇ ਇੱਥੇ ਮੋਰ Chowk 'ਚ ਆਏ ਹੋ, ਬੜੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਦਾ। ਕੋਈ ਕੰਪਲੇਂਟ ਆਈ ਸੀ ਜਾਂ ਕਿ ਤੁਸੀਂ ਮੌਕੇ ਤੇ ਮੋਰਚਾ ਸਾਂਭਿਆ?
ਇਹ ਨਾ ਸਾਨੂੰ ਮਤਲਬ ਚਾਰ ਕੰਪਲੇਂਟਸ ਆ ਗਈ ਇਹਨਾਂ ਦੀ।
ਹਾਂਜੀ।
ਦੋ ਵਾਰੀ ਮੈਂ ਖੁਦ ਇੰਚਾਰਜ ਆ ਕੇ ਇਹਨਾਂ ਨੂੰ ਵਾਰਨਿੰਗ ਦੇ ਕੇ ਗਿਆ ਵੀ ਕਾਈਂਡਲੀ ਤੁਸੀਂ ਨਾ ਰੋਡ ਦੇ ਉੱਤੇ ਗੱਡੀਆਂ ਨਾ ਖੜੋ।
ਜੀ।
ਇਹਨਾਂ ਨੇ ਪ- ਮੇਰੇ ਮਤਲਬ ਪਹਿਲਾਂ ਜਦੋਂ ਪਹਿਲੀ ਫਸਟ ਵਾਰੀ ਮੈਂ ਆਇਆ, ਇਹਨਾਂ ਨੂੰ ਸਾਰਿਆਂ ਨੂੰ ਮੈਂ ਬਰੀਫ ਕੀਤਾ ਵੀ ਤੁਹਾਡੇ ਕੋਲ ਜੇ ਪਾਰਕਿੰਗ ਦੀ ਪ੍ਰੋਬਲਮ ਹੈਗੀ ਆ, ਕਿਤੇ ਸਿਵਲ ਹਸਪੀਟਲ ਉੱਥੇ ਨੇੜੇ ਲਾ ਦਿਆ ਕਰੋ।
ਜੀ।
ਉਸ ਤੋਂ ਬਾਅਦ ਇਹਨੇ ਐਕਸੈਪਟ ਕਰ ਲਿਆ।
ਜੀ।
ਉਹ ਤਿੰਨ ਦਿਨਾਂ ਬਾਅਦ ਫਿਰ ਇਹਨੇ ਲੋਕ ਮਹੱਲੇ ਵਾਲਿਆਂ ਨੇ ਕੰਪਲੇਂਟ ਕਰਤੀ ਵੀ ਸਾਨੂੰ ਬੜੀ ਦਿੱਕਤ ਆਉਂਦੀ ਆ।
ਜੀ ਜੀ।
ਫਿਰ ਇਹਨਾਂ ਨੂੰ ਅਸੀਂ ਸਮਝਾਇਆ ਵੀ ਪਲੀਜ਼ ਤੁਸੀਂ ਯਾਰ ਨਾ ਗੱਡੀਆਂ ਲਾਇਆ ਕਰੋ।
ਜੀ।
ਅੱਜ ਇਹਨਾਂ ਦੀ ਚੌਥੀ ਕੰਪਲੇਂਟ ਹੋ ਗਈ।
ਜੀ।
ਅੱਜ ਫਿਰ ਇਹਨਾਂ ਦੇ Challan ਕਰਨ ਲੱਗੇ ਜਿੰਨੀਆਂ ਗੱਡੀਆਂ ਰੋਂਗ ਪਾਰਕਿੰਗ ਖੜੀਆਂ ਨੇ ਟੋਟਲ।
ਜੀ ਸਰ, ਕਿੰਨੇ ਕੁ Challan ਕੀਤੇ ਗਏ ਕਿ ਕਿੰਨੀ ਕੁ ਰੋਂਗ ਪਾਰਕਿੰਗ ਰੋਜ਼ ਇੱਥੇ ਖੜਦੀਆਂ ਨੇ ਗੱਡੀਆਂ?
ਆ ਦੇਖੋ, ਫਸਟ ਮੈਂ ਕੀ ਜਿੰਨੀਆਂ ਗੱਡੀਆਂ ਚਾਰ ਪੰਜ ਖੜੀਆਂ ਨੇ, ਸਾਰਿਆਂ ਦੇ Challan ਕਰੂੰਗਾ।
ਜੀ।
ਇਹਨਾਂ ਨੂੰ ਅੱਗੇ ਤੋਂ ਵਾਰਨਿੰਗ ਦੇ ਦਿੱਤੀ, ਜਿਹੜੀ ਗੱਡੀ ਖੜੀ ਆ ਸਪੇਅਰ ਕਿਸੇ ਨੂੰ ਨਹੀਂ ਕੀਤਾ ਜਾਊਗਾ, ਸਭ ਦੇ Challan ਕੀਤੇ, ਕਾਨੂੰਨ ਸਾਰਿਆਂ ਲਈ ਬਰਾਬਰ ਆ।
ਜੀ ਜੀ। ਜੀ ਸਰ, ਹੁਣ ਤੁਸੀਂ ਇਹਨਾਂ ਨੂੰ ਪਨਿਸ਼ ਕੀਤਾ ਹੋਇਆ, ਪਨਿਸ਼ਮੈਂਟ ਦਿੱਤੀ ਹੈ, ਜੇ ਕੱਲ੍ਹ ਨੂੰ ਕੋਈ ਵੀ ਅਣਪਛਾਤਾ ਵਿਅਕਤੀ ਫਿਰ ਤੋਂ ਗੱਡੀ ਇੱਥੇ ਖੜਾਉਂਦਾ ਵਾ, ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਗੱਡੀ ਜਿਹਦਾ ਮੌਕੇ ਤੇ ਬ- ਜੇ ਤਾਂ ਜਿਹਦੀ ਗੱਡੀ ਆ ਮਿਲ ਗਿਆ ਸਾਨੂੰ ਠੀਕ ਆ, ਨਹੀਂ ਮੋਟਰ ਵਹੀਕਲ ਐਕਟ ਗੱਡੀਆਂ ਬਾਉਂਡ ਕਰ ਦਾਂਗੇ ਦੋ ਸੌ ਸੱਤ ਵਿੱਚ ਅਸੀਂ, ਫਿਰ ਕੋਰਟ 'ਚੋਂ ਮਿਲੇਗੀ।
ਠੀਕ ਹੈ। ਸਰ, ਅ, ਕੋਈ ਵੀ ਅ, ਵੱਡੇ ਅਧਿਕਾਰੀ ਨਾਲ ਗੱਲਬਾਤ ਕੀਤੀ ਜਾਂ ਕਿਸੇ ਪਹੁੰਚ ਦੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ?
ਦੇਖੋ ਜੀ, ਕੋਈ ਵੀ ਹੈ ਨਾ, ਕਾਨੂੰਨ ਸਾਰਿਆਂ ਲਈ ਬਰਾਬਰ ਆ ਇੱਥੇ, ਚਾਹੇ ਗਰੀਬ ਆ ਚਾਹੇ ਅਮੀਰ ਆ।
ਹੂੰ ਹੂੰ
ਅਸੀਂ ਜਿਹਦਾ ਵੀ Challan ਕਰਦੇ ਆ, ਬਕਾਇਦਾ ਉਹਦੀ ਫੋਟੋ ਫੋਟੋਜ਼ ਵਗੈਰਾ ਕਰਦੇ ਆ ਗੱਡੀ ਦੀ।
ਹੂੰ
ਕੱਲ੍ਹ ਨੂੰ ਅਗਲਾ ਇਹ ਨਹੀਂ ਕਹਿ ਸਕਦਾ ਜੀ ਮੇਰੇ ਨਾਲ ਕੋਈ ਧੱਕਾ ਹੋਇਆ।
ਹੂੰ
ਜਿੰਨੀ ਵਾਰੀ ਐ ਅਸੀਂ ਬਕਾਇਦਾ ਇਹਨਾਂ ਦੀ ਮੂਵੀ ਬਣਾਉਂਦੇ ਆ ਵੀ ਇਹ ਗੱਡੀ ਨੰਬਰ ਇੰਨੀਆਂ ਖੜੀਆਂ ਨੇ, ਇੰਨੇ ਦਿਨਾਂ ਤੋਂ ਰੋਂਗ ਪਾਰਕਿੰਗ ਨੇ।
ਜੀ ਜੀ।
ਫਿਰ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦਈਦਾ ਵੀ ਚਲੋ ਕੋਈ ਨਹੀਂ।
ਜੀ ਜੀ।
ਅੱਜ ਚਾਰ ਵਾਰੀ ਚਾਰ ਵਾਰੀ ਸਾਨੂੰ ਹੋ ਗਿਆ, ਚੌਥਾ ਸਾਡਾ ਮਤਲਬ ਇਹ ਰਾਊਂਡ ਹੈ ਇੱਥੇ।
ਜੀ।
ਇਹ ਨਹੀਂ ਹਟੇ, ਫਿਰ ਸਾਨੂੰ Challan ਕਰਨੇ ਪੈ ਰਹੇ ਨੇ ਇਹਨਾਂ।
ਤੋਂ ਗੱਲਬਾਤ ਸੁਣੀ ਜਿਹੜੇ ਕਿ ਇਹ ਦੀਪਕ ਅ, ਇੰਚਾਰਜ ਨੇ, ਟ੍ਰੈਫਿਕ ਇੰਚਾਰਜ ਨੇ, ਜਿਹੜਾ ਕਿ ਜਿਨ੍ਹਾਂ ਨੇ ਕਿਹਾ ਕਿ ਚੌਥੀ ਵਾਰੀ ਜਿਹੜਾ ਕਿ ਸਾਨੂੰ ਕੰਪਲੇਂਟ ਆਈ ਸੀ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਕੀ ਹੈ ਕਾਰਵਾਈ ਕਰਨੀ ਜਿਹੜੀ ਕਿ ਸ਼ੁਰੂ ਕੀਤੀ। ਜੇਕਰ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਫਿਰ ਤੋਂ ਕੋਈ ਇੱਥੇ ਕੋਈ ਗੱਡੀ ਖੜਾਏਗਾ ਤੇ ਉਸ ਤੇ ਵੀ ਜਿਹੜੀ ਹੈ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏਗੀ ਤੇ ਉਹਦੀ ਗੱਡੀ ਜਿਹੜੀ ਹੈ ਬੌਂਡ ਕੀਤੀ ਜਾਏਗੀ। ਤੇ ਹੁਣ ਅ, ਦੇਖਣਾ ਹੈਗਾ ਕਿ ਅ, ਇਹ ਜਿਹੜੇ ਮਹੱਲੇ ਵਾਲੇ ਜਿਹੜੇ ਇੱਥੇ ਗੱਡੀਆਂ ਲਾਉਂਦੇ ਨੇ ਤੇ ਉਹ ਇਸ ਤੋਂ ਬਾਅਦ ਇੱਥੇ Chowk ਜਾਮ ਹੁੰਦਾ ਹੈ ਕਿ ਨਹੀਂ ਹੁੰਦਾ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੋਮ ਰਿਪੋਰਟ। ਧੰਨਵਾਦ।